ਹਾਂ ਜੀ ਮਿੱਤਰੋ ਤੁਹਾਨੂੰ ਪਤਾ ਹੀ ਲੱਖੇ ਦਾ ਨੇ ਕਬੱਡੀ ਬਾਰੇ ਮਾੜਾ ਬੋਲਿਆ ਸੀ ਤਾਂ ਬੇ ਦਾ ਜਵਾਬ ਸੁਣੋ ਮਿੱਤਰੋ ਕੀ ਕਹਿੰਦਾ ਫਿਰ ਤੇ ਆਪਦੀ ਕਮੈਂਟ ਚ ਰਾਏ ਜੂ ਦੇ ਕੇ ਜਾਓ ਸਾਸਰੀ ਕਾਲ ਜੀ ਮੈਂ ਤੁਹਾਡਾ ਕਬੱਡੀ ਪਲੇਅਰ ਆ ਅੰਬਾਸੌਰ ਸਿੰਘ ਤੇ ਨਾਲ ਮੇਰਾ ਉਸਤਾਦ ਬਾਜੂ ਪੈਂਕਾ ਜੋ ਕਿ ਪਿਛਲੇ ਦਿਨੀ ਬਹੁਤ ਵਿਵਾਦ ਚੱਲਦਾ ਪਿਆ ਹੈ ਜੀ ਕੋਈ ਟੀਕਿਆਂ ਨੂੰ ਲੈ ਕੇ ਜਾਂ ਕਬੱਡੀ ਤੇ ਲੋਕ ਬਹੁਤ ਜਿਆਦੀਆਂ ਟਿੱਪਣੀਆਂ ਕਰ ਰਹੇ ਆ ਉਹ ਤੁਹਾਨੂੰ ਪਤਾ ਹੀ ਆ ਕੌਣ ਕਰ ਰਿਹਾ ਜੀ ਟਿੱਪਣੀਆਂ ਤੇ ਉਹ ਟਿੱਪਣੀਆਂ ਵਾਲਿਆਂ ਨੂੰ ਸਾਡਾ ਜਵਾਬ ਆ ਜੀ ਜਿਹੜੇ ਕਹਿੰਦੇ ਆ ਜੀ ਟੀਕਾ ਲਾ ਕੇ ਕੋਈ ਇਦਾਂ ਦਾ ਟੀਕਾ ਬਣਿਆ ਵਾ ਜੋ ਕੀ ਲਾ ਕੇ ਤੇ ਬੰਦਾ ਕੰਦਾ ਹੀ ਟੱਕਰਾ ਮਾਰਦਾ ਜੀ ਅਸੀਂ ਉਹਨੂੰ ਵੀਰ ਨੂੰ ਕਹਿਣਾ ਚਾਹੁੰਦੇ ਆ ਕਿ ਬਈ ਤੂੰ ਸਾਨੂੰ ਟੀਕਾ ਲਿਆਦੇ ਹੋ ਤੇ ਜਾਂ ਅਸੀਂ ਲਾ ਕੇ ਤੇ ਹੋਰ ਤਗੜੀ ਹੋਈਏ ਜਿੰਨੇ ਕਹੀ ਤਗੜੇ ਚਲੋ ਬਾਬੇ ਦੀ ਮੇਰਨਾ ਹੈਗੇ ਆ ਇਹ ਤੋਂ ਜ਼ਿਆਦਾ ਹੋਰ ਹੋ ਜੀਏ ਤੇ ਤੂੰ ਤੇ ਸਾਡੀ ਯਾਰ ਮਿਹਨਤ ਕੀਤੀ ਬਈ ਸਾਰੀ ਮਤਲਬ ਕਿ ਖੋਜ ਹੀ ਪਾਤੀ ਸਾਰੇ ਪਲੇਅਰਾਂ ਦੀ ਜਿਹੜੇ ਧੂਣਾ ਪੱਟਦੇ ਆ ਉਹ ਵੀਰ ਜੀ ਕੋਈ ਪੱਟਾਂ ਦੀ ਜਾਣ ਹੁੰਦੀ ਆ ਜਾਂ ਕੋਈ ਬੰਦਾ ਤੜਕੇ ਉੱਠ ਕੇ ਮਿਹਨਤ ਕਰਦਾ ਵਾ ਆਵਦਾ ਘਰ ਖਾਂਦਾ ਵਾ ਤੇ ਫੇਰ ਹੀ ਟੂੜਾ ਪਟੀਆਂ ਜਾਂਦੀਆਂ ਜੀ ਤੇ ਇਸ ਕਰਕੇ ਤੁਸੀਂ ਬਹੁਤ ਜਿਆਦੀ ਚਲੋ ਇੱਜ਼ਤ ਕਰਦੇ ਸੀ ਲੋਕ ਬਈ ਤੇਰੀ ਪਰ ਤੂੰ ਬਹੁਤ ਜਿਆਦੀ ਮਾੜੀ ਹਰਕਤ ਕੀਤੀ ਆ ਇਹ ਟਿੱਪਣੀ ਕਰਕੇ ਤੇ ਇਸ ਕਰਕੇ ਸਾਰੇ ਕਬੱਡੀ ਜਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਬੰਦੇ ਦੇ ਉੱਤੇ ਵੀਡੀਓ ਪਾਈ ਜਾਵੇ ਕਿਉਂਕਿ ਇਹ ਹਰ ਇੱਕ ਕਿਸੇ ਦੀ ਵੀਡੀਓ ਪਾ ਦਿੰਦੇ ਆ ਕਦੀ ਕੁਛ ਕਦੀ ਕੁਛ ਜਿਹੜਾ ਵੀ ਕੋਈ ਉੱਠਦਾ ਜੀ ਕਦੀ ਇੱਕ ਪਿਛੇ ਜੇ ਕੋਈ ਬਾਪੂ ਹੋਈ ਪਤਾ ਨਹੀਂ ਕੋਣ ਹੀ ਹਨਾ ਉਹਦੀ ਇੰਟਰਵਿਊ ਲੈਂਦੇ ਪਏ ਉਹ ਵੀ ਕਹੀ ਜਾਂਦਾ ਜੀ ਕਬੱਡੀ ਵਾਲੀ ਟੀਕੇ ਲਾ ਕੇ ਫੁੜਕ ਜਾਂਦੇ ਆ ਮਰ ਜਾਂਦੇ ਆ ਇਦਾਂ ਵਗੈਰਾ ਵੀਰ ਮੇਰੇ ਉਹ ਸਾਡੇ ਘਰ ਦੇ ਆਣੇ ਸਾਡੀ ਮਿਹਨਤ ਕਰਾਈ ਆ ਆ ਮੇਰਾ ਉਸਤਾਦ ਵੀ ਕੋਲੇ ਬੈਠਾ ਵਾ ਤੇ ਮਿਹਨਤ ਕਰਾ ਕੇ ਵੀ ਇੱਥੋਂ ਤੱਕ ਬਣਾਇਆ ਵਾ ਇਹ ਅੱਜ ਦੀ ਮਿਹਨਤ ਨਹੀਂ ਆ ਕੋਈ 10 15 ਸਾਲ ਦੀ ਬਹੁਤ ਪੁਰਾਣੀ ਮਿਹਨਤ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਆ ਤੇ ਆ ਨਾਮ ਟਰੋਫੀਆਂ ਆ ਫਿਰ ਮਤਲ ਤੁਹਾਡੇ ਘਰ ਲੱਗ ਜਾਂਦੇ ਜਾਂ ਕੁਝ ਵੀ ਹਨਾ ਤੁਸੀਂ ਜਿੱਤ ਲਿਆਉਂਦੇ ਵੈਸਟ ਨਿਕਲ ਜਾਂਦੇ ਟੀਕੇ ਲਾ ਕੇ ਉਹਦੇ ਜੇ ਇਹੋ ਜਿਹੇ ਕੋਈ ਟੀਕੇ ਬਣੇ ਹੁੰਦੇ ਕਬੱਡੀ ਚ ਲਾ ਲਓ ਜਾਂ ਕਿਸੇ ਤੇ ਫਿਰ ਅਬਾਨੀਆਂ ਅਡਾਨੀਆਂ ਦੇ ਜਿਹੜੇ ਮੁੰਡੇ ਜਾਂ ਕੋਈ ਵੀ ਹਨਾ ਉਹ 스타 ਹਣੇ ਜੀ ਅੱਜ ਦੇ ਤੇ ਇਸ ਕਰਕੇ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਇੱਕ ਕਬੱਡੀ ਨੂੰ ਭਰਾ ਨਾ ਲਿਆ ਕਰੋ ਹੋਰ ਬਹੁਤ ਜਿਆਦੇ ਮੁੱਦੇ ਆ ਉਹ ਕਰ ਲਓ ਉਹ ਚੱਕ ਲਓ ਜਾਂ ਕੁਛ ਵੀ ਨਾ ਤੁਸੀਂ ਲੇਰ ਆ ਨਾ ਤੁਸੀਂ ਸਪੇਰ ਆ ਕਿਹੇ ਚ ਵੀ ਤੁਸੀਂ ਆਉਂਦੇ ਤੇ ਇਸ ਕਰਕੇ ਕਬੱਡੀ ਜਿਹੜਾ ਬੰਦਾ ਖੇਡਿਆ ਹੁੰਦਾ ਨਾ ਉਹ ਇਹੋ ਜੀ ਗੱਲ ਕਦੀ ਵੀ ਨਹੀਂ ਕਰਦਾ ਤੁਸੀਂ 4 ਦਿਨ ਕਬੱਡੀ ਖੇਡ ਕੇ ਤੇ ਕਬੱਡੀ ਵਾਲਿਆਂ ਨੂੰ ਚੁੱਕ ਕੇ ਮੂੰਹ ਕਰਕੇ ਮਤਲਬ ਕਿ ਜਿਹੜਾ ਮਰਜ਼ੀ ਬੋਲ ਜਾਂਦਾ ਵਾ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਕਬੱਡੀ ਨੂੰ ਨਾ ਮੜਾ ਗਿਆ ਕਰੋ ਵੀ ਸਾਡੇ ਘਰ ਚੱਲਦੇ ਆ ਤੇ ਅਸੀਂ ਕਬੱਡੀ ਕਰਕੇ ਆ ਜੋ ਵੀ ਆ ਆ ਜੋ ਕੁਝ ਵੀ ਬਣਾਇਆ ਜੀ ਅਸੀਂ ਕਬੱਡੀ ਕਰਕੇ ਬਣਾਇਆ ਹੈ ਤੇ ਸਸਤੀ ਗਾਜੀ ਸਾਡੇ ਵੀਰਾਂ ਨੂੰ ਵੀਰ ਜੀ ਜਿਨ੍ਹਾਂ ਨੇ ਟਿੱਪਣੀ ਕੀਤੀ ਆ ਚਲੋ ਮੰਨੋ ਇਹ ਵੀ ਪਲੇਅਰ ਰਿਆ ਨਾ ਇਹਦੀ ਆਪਾਂ ਵੀ ਇੱਕ ਰੇਡ ਵੇਖੀ ਨੇ ਹਾਂ ਕਿ ਚਲੋ ਰਾਜਸਥਾਨ ਦੀ ਇੱਕ ਰੇਡ ਵੇਖੀ ਆਪਾਂ ਕਹਣਾ ਜੇ ਇਹ ਵੀ ਢ ਤਕੜਾ ਹੁੰਦਾ ਵਾ ਤੇ ਬੜੀਆਂ ਰੇਡਾਂ ਦੀਆਂ ਹੋਣੀਆਂਹੀਂ ਕਿ ਟਿੱਕਾ ਲਾਇਆ ਹੁੰਦਾ ਨੇ ਉਹਦੇ ਤੇ ਵੀ ਉਹ ਟਿੱਕਾ ਲਾ ਲੈਂਦਾ ਤੇ ਬਹੁਤ ਵਧੀਆ ਕਪੜੀਆਂ ਪਾਲੀਂਦਾ ਜਿਹੋ ਜਿਹੇ ਟੀਕਾ ਬਣਿਆ ਹੁੰਦਾ ਤੇ ਫਿਰ ਇਹਨੇ ਛੜਕਾ ਤੋਂ ਦਿੱਤਾ ਨੇ ਠੀਕ ਹੈ ਜੀ ਹੁਣ ਇਹ ਬੰਦੇ ਨੂੰ ਮਿਹਨਤ ਕਰਾਈ ਆ ਚਾਰ ਚਾਰ ਵਜੇ ਉੱਠ ਕੇ ਮਿਹਨਤ ਕਰਾਈ ਬੰਦੇ ਇਹਦੀ ਤੇ ਇਹ ਮਕਾਮ ਤੇ ਬਥੇ ਇਹ ਵੇਖੋ ਕਿ ਉਹਨਾਂ ਜਿਹੜੀ 15 ਸਾਲ ਪਹਿਲਾਂ ਮਿਹਨਤ ਕੀਤੀ ਆ ਉਹਦਾ ਤੁਸੀਂ ਕੋਈ ਮੁੱਲ ਨਹੀਂ ਪਾਉਂਦੇ ਇੱਕ ਕੱਲ ਟੀਕੇ ਦਾ ਮੁੱਲ ਪਾਈ ਜਾਂਦੀ ਕੋਈ ਕਲੈਕਟੀਕਾ ਲਾ ਕੇ ਬਣ ਤਗੜਾ ਹੁੰਦਾ ਫਿਰ ਤਗੜਿਆਂ ਘਰਾਉਂਦੇ ਪਲੇਅਰ ਮੁੰਡੇ ਮਾਰੇ ਘਰ ਦਾ ਪਲੇਅਰ ਨਹੀਂ ਕੋਈ ਤਗੜਾ ਹੁੰਦਾ ਠੀਕ ਆ ਜੇ ਕੋਈ ਟੀਕੇ ਲਾਉਣ ਨਾਲ ਬੰਦਾ ਤਗੜਾ ਹੁੰਦਾ ਤੇ ਹਰ ਵੀ ਆਪ ਦਾ ਪੋਤ ਨੂੰ ਟੀਕੇ ਲਾਣ ਦਾ ਬਾਕੀ ਰਹੀ ਰਹੀ ਗੱਲ ਆ ਜੀ ਟੀਕਿਆਂ ਦੀ ਗੱਲ ਆ 40 42 ਸਾਲ ਉਮਰ ਹੋਣੀ ਆ ਲਕਿਸਦਾਨੇ ਦੀ ਤੇ 40 42 ਸਾਲ ਪਲਵਾਨ ਦੀ ਆ ਤੇ ਆਪਾਂ ਮੈਚ ਲਵਾ ਲੀਨੇ ਕਿਤੇ ਨਾ ਕਿਤੇ ਇਹਨੂੰ ਕਹ ਤੂੰ ਟੀਕਾ ਲਾ ਕੇ ਆ ਜੀ ਆ ਜਿੱਦਾਂ ਵੀ ਆ ਜਾਾਂਗੇ ਹਨਾ ਤੇ ਤੂੰ ਟੀਕਾ ਲਾ ਕੇ ਵੇਖ ਲਈਂ ਟੱਕਰ ਮਾਰ ਕੇ ਕਿਧਰ ਕੱਢ ਲੀਂਦਾ ਵਾ ਤੇ ਮੇਰਾ ਪ੍ਰੈਸ ਕਰਕੇ ਗਾਂ ਦੀ ਪੰਜਾਂ ਕੋੜੀਆਂ ਪਾਲੀ ਹਾਂ ਟੀਕਾ ਲਾ ਕੇ ਪੰਜਾਂ ਕੋੜੀਆਂ ਪਾਲੀਆਂ ਅਸੀਂ ਉਦੋਂ ਨਾਲ ਤਰੇ ਖਿਡਾਂਗੇ ਬੰਦੇ ਨਾਲ ਕੋਣ ਬੰਦਾ ਲੱਜੂਗਾ ਜੀ ਕੋਣ ਦੁੱਧਾ ਪੜੀ ਬੰਦਾ ਕਿੰਨਾ ਕਿ ਤਕੜਾ ਹੁੰਦਾ ਬੰਦਾ ਕਿੰਨਾ ਕਿ ਦੁਨੀਆ ਕੰਦਾ ਹੀ ਟਕਰਾ ਮਾਰਦਾ ਕਿ ਨਹੀਂ ਬੜੀ ਰਿਸਪੈਕਟ ਕਰਦੇ ਆ ਤੇਰੀ ਭਰਾ ਪਰ ਤੁਸੀਂ ਆ ਜਿਹੜੀ ਕਰਕੇ ਨਾ ਸੱਚੀ ਮਨੋਂ ਦਿਲੋਂ ਹੀ ਲਾਥੇ ਆ ਤੇ ਹੋਰ ਮੁੱਦਿਆਂ ਦੇ ਬੜਾ ਵਧੀਆ ਬੋਲਦੇ ਸੀ ਤੁਹਾਡੇ ਨਾਲ ਸਹਿਮਦਾ ਕਿ ਨਹੀਂ ਯਾਰ ਬੰਦਾ ਕੋਈ ਪੰਜਾਬ ਦੇ ਮੁੱਦਿਆਂ ਦੇ ਚੰਗਿਆਂ ਦੇ ਬੋਲਦਾ ਪਰ ਜਿਹੜੀ ਚੀਜ਼ ਮਸ਼ਹੂਰ ਆ ਤੁਸੀਂ ਉਹ ਟੀ ਉਹ ਟੀ ਜਿ ਨਾਲ ਹੀ ਇੱਕੋ ਦੇ ਬਣੀਆਂ ਇੱਕੋ ਤੇ ਗੇਮ ਹੈ ਬਈ ਯਾਰ ਮਤਲਬ ਹਨਾ ਜਿਹੜੀ 500 ਰੁਪਏ ਕੱਛਾ ਲੈ ਕੇ ਮਲ ਕਚਾਰਮ ਵਾਲੀ 200 ਦਾਉਂ ਦਾ 500 ਦਾ ਲੋਕ ਕੱਛਾ ਟੀ-ਸ਼ਰਟ ਆ ਜਾਂਦਾ ਤੇ ਇੱਥੇ ਹਰ ਕੋਈ ਜਾ ਕੇ ਖੇਡ ਲਿੰਦਾ ਕੋਈ ਬਾਲੀ ਮਹਿੰਗੀ ਤੇ ਗੇਮ ਹੈਗੀ ਨਹੀਂ ਆ ਕਦੀ ਕ੍ਰਿਕਟ ਚ ਨਹੀਂ ਕਹਤਾ ਤੁਸੀਂ ਕਦੀ ਥਲੀਟਾਂ ਨੂੰ ਨਹੀਂ ਕਹਤਾ ਕਿੰਨਾ ਕੁਛ ਕਿਹਦੇ ਵਿੱਚ ਨਹੀਂ ਚੱਲਦਾ ਸਾਰਿਆਂ ਨੂੰ ਪਤਾ ਹੀ ਆ ਤੇ ਤੁਸੀਂ ਇਹਨੂੰ ਚੁੱਕ ਕੇ ਕੋਈ ਵੀ ਪੰਡ ਦਿੰਦਾ ਵਾ ਤੇ ਇਸ ਕਰਕੇ ਜੋ ਤੁਹਾਡੇ ਸਾਹਮਣੇ ਦਿਖ ਨਹੀਂ ਦਿਆ ਵਾ ਫੈਡਰੇਸ਼ਨਾਂ ਵੀ ਕਹਿ ਰਹੀਆਂ ਸੀ ਕਬੱਡੀ ਨਹੀਂ ਕਰਾਉਣੀ ਤੇ ਇਹ ਤੁਹਾਡੇ ਆਪਾਂ ਕਬੱਡੀ ਤੇ ਬਹੁਤ ਵੱਡੀ ਨੇਰੀ ਝੁੱਲ ਰਹੀ ਆ ਪ੍ਰੈਸ ਕਰਕੇ ਹੱਥ ਜੋੜ ਕੇ ਬੇਨਤੀ ਹੈਗੇ ਕਬੱਡੀ ਨੂੰ ਟਿੱਪਣੀ ਨਾ ਕਰਿਆ ਕਰੋ ਹੋਰ ਜੋ ਮਰਜੀ ਜਿੱਥੇ ਮਰਜੀ ਹਾਨੂੰ ਕੋਈ ਪਰਸਨਲੀ ਗਾਲਾਂ ਕੱਢ ਲਓ ਜਾਂ ਕੁਝ ਵੀ ਕਰ ਲਓ ਪਰ ਕਬੱਡੀ ਨੂੰ ਮਾੜਾ ਨਾ ਗਿਆ ਕਰੋ ਵੈਗੁਰ ਜੀ ਦਾ ਖਾਲਸਾ ਜੀ ਵੈਗੁਰ ਜੀ ਕੀ ਫਤਿਹ ਜੀ